ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ DIG ਹਰਚਰਨ ਸਿੰਘ ਭੁੱਲਰ ਨੂੰ 5 ਲੱਖ ਰੁਪਏ ਰਿਸ਼ਵਤ ਲੈਣ ਦੇ ਇਲਜ਼ਾਮ ਹੇਠ ਗ੍ਰਿਫਤਾਰ ਕਰ ਲਿਆ ਗਿਆ ਹੈ। ਜੀ ਹਾਂ, ਬੇਹੱਦ ਵੱਡੀ ਖਬਰ ਹੈ। ਦੱਸ ਦਈਏ, ਪੰਜਾਬ ਪੁਲਿਸ ਦਾ ਵੱਡਾ ਅਧਿਕਾਰੀ 5 ਲੱਖ ਰੁਪਏ ਮਹੀਨਾ ਲੈਣ ਦੇ ਇਲਜ਼ਾਮ ਲੱਗੇ ਨੇ ਕਿ ਕਿਸ ਤਰੀਕੇ ਦੇ ਨਾਲ ਉਹ ਮਹੀਨਾ ਲੈਂਦਾ ਸੀਗਾ ਤੇ ਇਸ ਤੋਂ ਚਲਦੇ CBI ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸ਼ਿਕਾਇਤ ਤੇ CBI ਨੇ ਟਰੈਪ ਲਗਾ ਕੇ ਗ੍ਰਿਫਤਾਰ ਕੀਤਾ ਹੈ। ਪੰਜਾਬ ਪੁਲਿਸ ਦਾ ਇਹ ਵੱਡਾ ਅਧਿਕਾਰੀ, CBI ਨੇ DIG ਰੋਪੜ ਰੇਂਜ ਨੂੰ, ਦੱਸ ਦਈਏ ਹਰਚਰਨ ਭੁੱਲਰ ਜਿਨ੍ਹਾਂ ਦਾ ਨਾਮ ਹੈ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। 2007 ਬੈਚ ਦੇ ਆਈਪੀਐਸ ਅਫਸਰ ਨੇ। ਭੁੱਲਰ ਤੇ ਡਰੱਗ ਮਾਫੀਆ ਖਿਲਾਫ ਐਕਸ਼ਨ ਲੈਣ ਲਈ ਮਸ਼ਹੂਰ ਨੇ। ਸਾਬਕਾ ਡੀਜੀਪੀ ਮਹਿਲ ਸਿੰਘ ਦੇ ਬੇਟੇ ਦੱਸੇ ਜਾ ਰਹੇ ਨੇ ਹਰਚਰਨ ਭੁੱਲਰ। ਪਰ ਦੇਖ ਸਕਦੇ ਹੋ, CBI ਦੇ ਹੁਣ ਗ੍ਰਿਫਤ ਦੇ ਵਿੱਚ ਆ ਚੁੱਕੇ ਨੇ। 5 ਲੱਖ ਰੁਪਏ ਮਹੀਨਾ ਲੈਣ ਦੇ ਇਲਜ਼ਾਮ ਲੱਗੇ ਸੀ ਤੇ ਹੁਣ ਦੇਖ ਸਕਦੇ ਹੋ, ਸ਼ਿਕਾਇਤ ਤੋਂ ਬਾਅਦ CBI ਦੇ ਵੱਲੋਂ ਟਰੈਪ ਲਗਾ ਕੇ ਗ੍ਰਿਫਤਾਰ ਕਰ ਲਿਆ ਗਿਆ। ਇਸ ਵੇਲੇ ਦੀ ਬੇਹੱਦ ਵੱਡੀ ਖਬਰ, ਪੰਜਾਬ ਪੁਲਿਸ ਦਾ ਐਡਾ ਵੱਡਾ ਅਧਿਕਾਰੀ ਜਿਹੜਾ ਹੈ ਉਹ CBI ਦੀ ਗ੍ਰਿਫਤ ਦੇ ਵਿੱਚ ਆ ਚੁੱਕਿਆ ਹੈ। ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ CBI ਦੇ ਵੱਲੋਂ ਤੇ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ। 5 ਲੱਖ ਦੀ ਰਿਸ਼ਵਤ ਲੈਂਦਾ ਪੰਜਾਬ ਦਾ DIG ਗ੍ਰਿਫਤਾਰ। ਦੇਖ ਸਕਦੇ ਹੋ, ਅਜਿਹੇ ਵੱਡੇ ਵੱਡੇ ਜਿਹੜੇ ਹੈਡਲਾਈਨ ਜਿਹੜੀ ਸਾਹਮਣੇ ਆ ਰਹੀਆਂ ਨੇ, ਇਹ ਬੇਹੱਦ ਵੱਡੀ ਖਬਰ ਹੈ ਤੇ ਕਿਤੇ ਨਾ ਕਿਤੇ ਪੁਲਿਸ ਦੇ ਉੱਤੇ ਵੀ ਵੱਡੇ ਸਵਾਲ ਖੜੇ ਕਰਦੀ ਹੈ। CBI ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਰੋਪੜ ਦੇ DIG ਹਰਚਰਨ ਭੁੱਲਰ ਨੂੰ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ ਦੱਸਿਆ ਜਾ ਰਿਹਾ ਹੈ। DIG ਹਰਚਰਨ ਭੁੱਲਰ ਨੂੰ CBI ਦੀ ਟੀਮ ਨੇ ਉਸ ਵੇਲੇ ਕਾਬੂ ਕੀਤਾ ਜਦੋਂ ਕਿਸੇ ਮਾਮਲੇ ਦੇ ਵਿੱਚ ਰਿਸ਼ਵਤ ਲੈ ਰਹੇ ਸੀ। ਮਿਲੀ ਜਾਣਕਾਰੀ ਅਨੁਸਾਰ ਭੁੱਲਰ ਤੋਂ CBI ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੋਰ ਸਬੂਤ ਇਕੱਠੇ ਕੀਤੇ ਜਾ ਰਹੇ ਨੇ। ਉੱਥੇ ਹੀ ਦੱਸ ਦਈਏ ਕਿ ਸੂਤਰਾਂ ਦੇ ਅਨੁਸਾਰ DIG ਭੁੱਲਰ ਤੇ ਹਰ ਮਹੀਨੇ ਰਿਸ਼ਵਤ ਲੈਣ ਦੇ ਗੰਭੀਰ ਇਲਜ਼ਾਮ ਨੇ। ਇੱਕ ਸ਼ਿਕਾਇਤ ਦੇ ਆਧਾਰ ਤੇ CBI ਨੇ ਟਰੈਪ ਲਗਾ ਕੇ ਉਹਨਾਂ ਨੂੰ ਫੜਿਆ ਹੈ। ਕਿਹਾ ਜਾ ਰਿਹਾ ਹੈ ਕਿ ਇਹ ਕਾਰਵਾਈ ਇੱਕ ਸਕ੍ਰੈਪ ਡੀਲਰ ਨਾਲ ਜੁੜੇ ਰਿਸ਼ਵਤਖੋਰੀ ਦੇ ਮਾਮਲੇ ਦੇ ਸੰਬੰਧ ਵਿੱਚ ਕੀਤੀ ਗਈ ਹੈ। CBI ਵੱਲੋਂ ਅੱਗੇ ਦੀ ਜਾਂਚ ਜਾਰੀ ਹੈ ਤੇ ਉਮੀਦ ਹੈ ਕਿ ਹੋਰ ਖੁਲਾਸੇ ਜਲਦ ਹੀ ਸਾਹਮਣੇ ਆਉਣਗੇ। ਤਾਂ ਦੇਖ ਸਕਦੇ ਹੋ, ਪੰਜਾਬ ਪੁਲਿਸ ਦਾ ਵੱਡਾ ਅਧਿਕਾਰੀ ਕਿਸ ਤਰੀਕੇ ਦੇ ਨਾਲ ਵੱਡੇ ਇਲਜ਼ਾਮਾਂ ਹੇਠ ਗ੍ਰਿਫਤਾਰ ਕਰ ਲਿਆ ਗਿਆ ਹੈ।